ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ।
ਬਾਪੂ ਜੀ, ਕੀ ਨਾਮ ਆ ਤੁਹਾਡਾ?
ਦਰਿਆਵ ਸਿੰਘ।
ਠੀਕ ਹੈ ਜੀ। ਪਿਤਾ ਜੀ ਦਾ ਕੀ ਨਾਮ ਸੀ?
ਸਰਦਾਰ ਮੰਗਲ ਸਿੰਘ।
ਦਾਦਾ ਜੀ ਦਾ?
ਸਰਦਾਰ ਜਿੰਦਾ ਸਿੰਘ।
ਠੀਕ ਹੈ ਜੀ। ਕਿੱਥੋਂ ਦਾ ਜਨਮ ਆ ਬਾਪੂ ਜੀ ਤੁਹਾਡਾ?
ਰਾਈਆਂ, ਲਾਹੌਰ 'ਚ।
ਰਾਈਆਂ, ਲਾਹੌਰ 'ਚ।
ਹਾਂ।
ਕਿੰਨੀ ਉਮਰ ਹੋ ਗਈ ਤੁਹਾਡੀ?
ਹੁਣ?
ਹਾਂਜੀ।
ਹੁਣ 87 ਸਾਲ।
ਠੀਕ ਹੈ। ਤੇ ਵੰਡ ਵੇਲੇ ਕਿੰਨੀ ਕੁ ਉਮਰ ਸੀ ਤੁਹਾਡੀ?
ਉਦੋਂ 12 ਸਾਲ।
ਠੀਕ ਹੈ। ਫਿਰ ਤਾਂ ਤੁਹਾਨੂੰ ਸੰਭਾਲ ਹੋਊਗੀ ਉੱਥੋਂ ਦੀ, ਪਿੰਡ ਆਪਦੇ ਦੀ?
ਮਾੜੀ ਮੋਟੀ ਜਿਹੀ ਹੈਗੀ ਸੀ, ਖਾਸ ਸਕੂਲ 'ਚ ਪੜ੍ਹਦਾ ਹੁੰਦਾ ਸੀ, ਬਾਹਰ ਜਾਣ ਦਾ ਮੌਕਾ ਨਹੀਂ ਸੀ ਮਿਲਦਾ।
ਕਿਹੜੀ ਕਲਾਸ 'ਚ ਪੜ੍ਹਦੇ ਸੀ?
ਚੌਥੀ 'ਚ।
ਚੌਥੀ ਜਮਾਤ। ਪਿੰਡ ਹੀ ਸੀ ਸਕੂਲ?
ਪਿੰਡ।
ਠੀਕ ਹੈ। ਤੇ ਬਾਪੂ ਜੀ, ਜਿਹੜਾ ਰਾਈਆਂ ਸੀ, ਇਹਦੇ ਆਸੇ-ਪਾਸੇ ਹੋਰ ਪਿੰਡ ਕਿਹੜੇ ਸੀ?
ਪਿੰਡ ਆਸਲ, ਜੰਜਾਤੇ।
ਠੀਕ ਹੈ।
ਖਾਨਣਪਾਲ, ਜੀਆ ਬੱਗਾ।
ਠੀਕ ਹੈ।
ਪਾਜੀ।
ਠੀਕ ਹੈ ਜੀ।
ਤੇ ਆਪਣਾ ਕੀ ਨਾਂ, ਮਾਨਕ।
ਠੀਕ ਹੈ।
ਲੱਖੋਵਾਲ।
ਠੀਕ ਹੈ।
ਇਹ ਪਿੰਡ ਸੀ ਨਾਲ ਨਾਲ ਲੱਗਦੇ।
ਠੀਕ ਹੈ। ਤੇ ਬਾਪੂ ਜੀ, ਜਿਹੜਾ ਤੁਹਾਡਾ ਪਿੰਡ ਸੀ, ਇਹਨੂੰ ਕੋਈ ਰੇਲਵੇ ਦਾ ਸਟੇਸ਼ਨ ਵੀ ਲੱਗਦਾ ਸੀ?
ਜੀਆ ਬੱਗਾ ਲੱਗਦਾ ਸੀ।
ਜੀਆ ਬੱਗਾ ਰੇਲਵੇ ਦਾ ਸਟੇਸ਼ਨ ਸੀ। ਤੇ ਇਹ ਕਿੱਡਾ ਕੁ ਵੱਡਾ ਪਿੰਡ ਸੀ ਤੁਹਾਡਾ?
ਸਾਡਾ ਪਿੰਡ ਅੰਦਾਜ਼ਾ ਨਾਲ ਦਰਮਿਆਨਾ ਜਿਹਾ ਸੀ, ਨਾ ਵੱਡਾ ਸੀ ਨਾ ਛੋਟਾ ਸੀ।
ਅੱਛਾ।
ਹਾਂ।
ਤੇ ਬਾਪੂ ਜੀ, ਇਹ ਪਿੰਡ 'ਚ ਕਿਹੜੀਆਂ-ਕਿਹੜੀਆਂ ਬਰਾਦਰੀਆਂ ਦੇ ਲੋਕ ਰਹਿੰਦੇ ਸੀ?
ਤੇਲੀ।
ਠੀਕ ਹੈ।
ਸ਼ੇਖ, ਹਰੀਜਨ, ਮਜ਼੍ਹਬੀ ਈਸਾਈ ਹੁੰਦੇ ਸੀ।
ਠੀਕ ਹੈ।
ਜ਼ਿਮੀਂਦਾਰ, ਇਹੀ ਹੁੰਦੇ ਸੀ।
ਤੇ ਜਿਹੜੇ ਇਹ ਕਿਹੜੀ ਗੋਤ ਦੇ ਸੀ ਆਪਣੇ ਜਿਹੜੇ ਜ਼ਿਮੀਂਦਾਰ ਪਰਿਵਾਰ ਸੀ ਉੱਥੇ?
ਇਹ ਰਾਈ ਸੀ।
ਰਾਏ?
ਰਾਈ, ਰਾਈ, ਰਾਈ। ਅਸੀਂ ਤਾਂ ਰਾਈ ਆਂਹਦੇ, ਇੱਧਰ ਰਾਏ ਆਖਣ ਲੱਗ ਪਏ ਨੇ।
ਠੀਕ ਹੈ।
ਅਸੀਂ ਰਾਈ ਆਂਹਦੇ ਸੀ।
ਬਦਲਤਾ ਉਸ ਚੀਜ਼ ਨੂੰ।
ਹਾਂ।
ਠੀਕ ਹੈ। ਤੇ ਬਾਪੂ ਜੀ, ਇਹ ਲਾਹੌਰ ਤੋਂ ਕਿੰਨੀ ਕੁ ਦੂਰ ਸੀ?
ਇਹ 15 ਮੀਲ।
15 ਮੀਲ ਸੀ।
ਹਾਂ।
ਠੀਕ ਹੈ। ਤੇ ਬਾਪੂ ਜੀ, ਜਿਹੜਾ ਤੁਹਾਡਾ ਘਰ ਸੀ ਪਿੰਡ ਦੇ ਵਿੱਚ, ਉਹ ਯਾਦ ਆ ਤੁਹਾਨੂੰ ਕਿੱਥੇ ਕੁ ਸੀ?
ਆਹੋ।
ਕਿੱਥੇ ਕੁ ਸੀ ਪਿੰਡ 'ਚ?
ਪਿੰਡ ਦੇ ਤਾਂ ਫਿਰਨੀ ਤੋਂ ਬਾਹਰਲੇ ਪਾਸੇ, ਚੜ੍ਹਦੇ ਪਾਸੇ ਸੀ, ਬਾਹਰਲੇ ਪਾਸੇ।
ਅੱਛਾ।
ਹਾਂ।
ਤੇ ਉਦੋਂ ਬਾਪੂ ਜੀ, ਪਿੰਡ ਦੇ ਵਿੱਚ ਕੋਈ ਖੂਹ ਵਗੈਰਾ ਹੈਗਾ ਸੀ?
ਆਹ, ਖੂਹ ਹੈਗੇ ਸੀ ਘਰਾਂ 'ਚ, ਆਮ ਸਾਰੇ ਘਰਾਂ 'ਚ ਖੂਹ ਸੀ।
ਅੱਛਾ। ਪਾਣੀ ਜਿਹੜਾ ਲੋਕ ਪੀਣ ਵਾਸਤੇ ਉਹ ਖੂਹਾਂ ਦਾ ਵਰਤਦੇ ਸੀ?
ਉਹ ਖੂਹਾਂ ਦਾ ਵਰਤਦੇ, ਨਲਕਾ ਕੋਈ ਨਹੀਂ ਸੀ ਉਦੋਂ।
ਠੀਕ ਹੈ, ਘਰਾਂ ਦੇ ਵਿੱਚ ਹੀ ਹੁੰਦੇ ਸੀ।
ਘਰਾਂ 'ਚ ਖੂਹ ਲੱਗੇ ਹੋਏ ਸੀ।
ਤੇ ਖੇਤਾਂ 'ਚ ਜਿਹੜਾ ਬਾਪੂ ਜੀ ਪਾਣੀ ਲੱਗਦਾ ਸੀ?
ਉਹ ਨਹਿਰ ਦਾ ਲੱਗਦਾ ਸੀ।
ਕਿਹੜੀ ਨਹਿਰ ਸੀ, ਯਾਦ ਆ ਤੁਹਾਨੂੰ?
ਨਹਿਰ ਲਾਹੌਰ ਵੱਲੋਂ ਆਉਂਦੀ ਸੀ।
ਅੱਛਾ।
ਹਾਂ।
ਠੀਕ ਹੈ। ਤੇ ਬਾਪੂ ਜੀ, ਉੱਥੇ ਫਿਰ ਤੁਸੀਂ ਖੇਤ ਵੀ ਜਾਂਦੇ ਸੀ?
ਤੇ ਖੇਤ ਘੱਟ ਹੀ ਜਾਂਦੇ ਸੀ, ਪੜ੍ਹਨੇ ਜਾਂਦੇ ਸੀ, ਸਵੇਰ ਦੇ ਸ਼ਾਮ ਨੂੰ ਘਰ ਆਉਣਾ ਤੇ ਫਿਰ ਬੱਚਿਆਂ ਕਰਕੇ ਲਿਜਾਂਦੇ ਨਹੀਂ ਸੀ ਬਾਹਰ ਖੇਤ।
ਠੀਕ ਹੈ। ਤੇ ਬਾਪੂ ਜੀ, ਉਦੋਂ ਉਸ ਪਿੰਡ ਦੇ ਕਿਸੇ ਪਰਿਵਾਰ ਦਾ ਤੁਹਾਨੂੰ ਨਾਂ ਯਾਦ ਆ, ਕਿਸੇ ਮੈਂਬਰ ਦਾ? ਕੋਈ ਮੁਸਲਮਾਨ ਪਰਿਵਾਰ ਹੋਵੇ ਜਿਨ੍ਹਾਂ ਨੂੰ ਤੁਸੀਂ ਜਾਣਦੇ ਹੋ?
ਮੁਸਲਮਾਨ ਹੁੰਦਾ ਸੀ ਜਿਹੜਾ ਖਾਸ ਮਸ਼ਹੂਰ ਸੀ, ਤੇਲੀ ਸੀ, ਬਦਰਦੀਨ ਸੀ।
ਅੱਛਾ।
ਉਹ ਸੀ ਮਸ਼ਹੂਰ ਬੰਦਾ ਪਿੰਡ ਦੇ ਵਿੱਚ।
ਪਿੰਡ ਦੇ ਵਿੱਚ।
ਪਿੰਡ ਦੇ ਵਿੱਚ ਉਹ ਤੇਲੀ ਸੀ ਤੇ ਖੇਤੀਬਾੜੀ ਕਰਦਾ ਸੀ।
ਅੱਛਾ।
ਹਾਂ।
ਤੇ ਬਾਪੂ ਜੀ, ਪਿੰਡ ਦੇ ਵਿੱਚ ਕੋਈ ਦੁਕਾਨ ਵਗੈਰਾ ਵੀ ਹੈਗੀ ਸੀ ਜਿੱਥੇ ਤੁਸੀਂ ਜਾਂਦੇ ਸੀ?
ਦੁਕਾਨਾਂ ਹੈਗੀਆਂ ਸੀ।
ਅੱਛਾ, ਉਹਨਾਂ ਦਾ ਕੋਈ ਨਾਂ ਯਾਦ ਆ, ਕਿਹਦੀ ਦੁਕਾਨ ਹੁੰਦੀ ਸੀ?
ਇੱਕ ਦੁਕਾਨ ਦਾ ਹੁੰਦਾ ਸੀ ਤਾਊ।
ਅੱਛਾ।
ਇੱਕ ਦਾ ਹੁੰਦਾ ਸੀ ਆਪਣਾ ਕੀ ਨਾਂ, ਗਿਆਨ, ਲੱਭਾ ਤੇ ਦੌਲਤ, ਇਹ ਹੁੰਦੇ ਸੀ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ ਜੀ।
ਹਾਂ,
ਤੇ ਹੋਰ ਬਾਪੂ ਜੀ ਪਿੰਡ 'ਚ ਕੋਈ ਛੱਪੜ ਵਗੈਰਾ ਵੀ ਹੈਗਾ ਸੀ?
ਛੱਪੜ ਹੈਗਾ ਸੀ,
ਅੱਛਾ, ਇੱਕ ਸੀ।
ਇੱਕ ਛੱਪੜ ਸੀ।
ਤੇ ਗੁਰਦੁਆਰਾ ਸਾਹਿਬ?
ਗੁਰਦੁਆਰਾ ਦੋ ਸੀ।
ਠੀਕ ਹੈ। ਤੇ ਬਾਪੂ ਜੀ ਜਿਹੜੀ ਇਹ ਵੰਡ ਹੋਈ ਇਹਦਾ ਤੁਹਾਨੂੰ ਕਿਵੇਂ ਪਤਾ ਲੱਗਾ ਸੀ ਵੀ ਹੁਣ ਵੰਡ ਹੋ ਜਾਣੀ ਤੇ ਆਪਾਂ ਨੂੰ ਇੱਥੋਂ ਛੱਡ ਕੇ ਸਾਰਾ ਕੁਝ ਜਾਣਾ ਪੈਣਾ?
ਉਹ ਜਦੋਂ ਵੰਡ ਹੋਈ ਆ, ਲੋਕ ਫਿਰ ਉੱਠ ਕੇ ਪਿੰਡਾਂ 'ਚੋਂ ਨਿਕਲਣ ਲੱਗ ਪਏ ਅਤੇ ਇੱਧਰੋਂ ਖਬਰਾਂ ਸੁਣਨ ਲੱਗ ਪਏ ਲੋਕ ਆਪਣੇ, ਤੇ ਫਿਰ ਡਰਦੇ ਲੋਕ ਉੱਥੋਂ ਭੱਜ ਕੇ ਨਿਕਲਣ, ਪਤਾ ਲੱਗ ਗਿਆ ਕਿ ਇੱਥੇ ਬਾਰਡਰ ਜਿਹੜਾ ਇੱਥੇ ਬਣ ਗਿਆ, ਇੱਥੋਂ ਬਾਹਰ ਨਿਕਲ ਚੱਲੋ, ਅਤੇ ਭੱਜ ਕੇ ਨਿਕਲਣ ਲੱਗ ਪਏ ਪਹਿਲਾਂ ਲੋਕ ਸਾਰੇ।
ਹੂੰ। ਅੱਛਾ। ਠੀਕ ਹੈ।
ਸਾਡਾ ਪਿੰਡ ਪਹਿਲਾਂ ਬੈਠਾ ਰਿਹਾ ਵੇਰ ਕੇ, ਅਤੇ ਬਾਅਦ ਦੇ ਵਿੱਚ ਜਦੋਂ ਫਿਰ ਤਿਆਰੀ ਕੀਤੀ ਨਿਕਲਣ ਦੀ, ਉੱਧਰ ਫਿਰ ਸਾਨੂੰ ਮਿਲਟਰੀ ਪੈ ਗਈ ਅਤੇ ਮਿਲਟਰੀ ਨੇ ਫੜ ਕੇ ਨਾ ਜਿਹੜੇ ਬਜ਼ੁਰਗ ਸੀ, ਬੱਚੇ ਸੀ, ਬੁੜੀਆਂ ਸੀ, ਉਹ ਬਹਾ ਲਏ ਸਾਰੇ, ਅਤੇ ਜਿਹੜੇ ਨੌਜਵਾਨ ਸੀ ਉਹ ਭੱਜ ਗਏ ਸਾਰੇ।
ਹੂੰ। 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 ਅੱਛਾ।
ਅਤੇ ਫਿਰ ਉਹਨਾਂ ਨੇ ਚੌਂਕੀਦਾਰ ਨੂੰ ਪੁੱਛਿਆ ਵੀ ਇਹ ਪਿੰਡ ਸਾਰਾ ਹਾਜ਼ਰ ਹੈਗਾ ਮਾਰਨ ਵਾਸਤੇ, ਸਲਾਹ ਕੀਤੀ, ਅਤੇ ਉਹਨੇ ਆਖਿਆ ਨਾ, ਇੱਥੇ ਨੌਜਵਾਨ ਇੱਕ ਵੀ ਨਹੀਂ ਗਾ, ਸਾਰਾ ਬਾਹਰ ਕਮਾਦਾਂ ਵਿੱਚ ਬੈਠਾ, ਜੇ ਤੁਸੀਂ ਹਮਲਾ ਕੀਤਾ ਨਾ ਤਾਂ ਤੁਹਾਨੂੰ ਅਤੇ ਸਾਨੂੰ ਸਾਰਿਆਂ ਨੂੰ ਮਾਰ ਦੇਣਗੇ, ਅਤੇ ਬਚ ਜਾਓ।
ਹੂੰ। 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 ਅੱਛਾ।
ਉਹ ਇਸ ਕੋਲੋਂ ਡਰਦੇ ਫਿਰ ਮਿਲਟਰੀ ਛੱਡ ਕੇ ਤੁਰ ਗਿਆ, ਤੁਸੀਂ ਚਲੇ ਜਾਓ ਘਰੋਂ ਘਰੀ ਆਪੋ ਆਪਣੇ, ਅਸੀਂ ਤਾਂ ਰਹਿਮ ਕਰਦੇ ਹਾਂ।
ਹੂੰ।
ਅਤੇ ਜਦੋਂ ਇੰਨੀ ਗੱਲ ਕੀਤੀ ਤਾਂ ਅਸੀਂ ਉੱਥੇ ਇਕੱਠੇ ਬੈਠੇ ਸਾਰੇ, ਅਤੇ ਸਾਡੇ ਦਾਦਾ ਜੀ ਨੇ ਆਖਿਆ ਵੀ ਇੱਥੋਂ ਸਿੱਧੇ ਰਾਹ ਪੈ ਗਏ ਚੱਲ ਪਵੋ, ਆਪਾਂ ਆਪਣੇ ਘਰਾਂ 'ਚ ਨਹੀਂ ਜਾਣਾ ਕਿਸੇ ਨੇ ਵੀ।
ਹੂੰ। ਹੂੰ।
ਉਹ ਸਾਰੇ ਮੰਨਦੇ ਸੀ, ਸਰਪੰਚ ਸੀ।
ਠੀਕ ਹੈ। ਹੂੰ। ਹੂੰ।
ਜਦੋਂ ਉੱਥੋਂ ਤੁਰ ਪਏ ਸਾਰੇ ਅਤੇ ਮੀਲ ਪਿੰਡੋਂ ਬਾਹਰ ਨਿਕਲਿਆ, ਰਾਤ ਸੀ, ਅਤੇ ਮਗਰੋਂ ਮਿਲਟਰੀ ਫਿਰ ਦੁਬਾਰਾ ਪਿੰਡਾਂ ਨੂੰ ਲੋਕਾਂ ਨਾਲ ਨਾਲ ਫਿਰ ਪੈ ਗਈ।
ਹੂੰ। ਹੂੰ। ਅੱਛਾ।
ਹੁਣ ਜਿਹੜੇ ਪਿੰਡੋਂ ਬਾਹਰ ਨਿਕਲ ਆਏ, ਉਹ ਬਚ ਗਏ।
ਪਿੰਡ ਛੱਡਤਾ ਸੀ। ਠੀਕ ਹੈ। ਤੇ ਬਾਪੂ ਜੀ ਕਿਸ ਕੁ ਵੇਲੇ ਤੁਸੀਂ ਪਿੰਡੋਂ ਨਿਕਲੇ ਹੋ?
ਰਾਤ ਦੇ ਕੋਈ 9-10 ਵਜੇ ਦਾ ਟਾਈਮ ਸੀ।
ਠੀਕ ਹੈ। ਗੱਡਿਆਂ ਤੇ ਆਏ ਲੋਕ?
ਨਾ ਨਾ, ਤੁਰ ਕੇ, ਖਾਲੀ ਖਾਲੀ, ਕੋਈ ਚੀਜ਼ ਨਹੀਂ ਲੈ ਕੇ ਆਏ, ਖਾਲੀ ਭੱਜ ਕੇ ਆਏ।
ਤੁਰ ਘਰਾਂ ਦੇ ਵਿੱਚੋਂ ਕੁਝ ਵੀ ਨਹੀਂ ਚੁੱਕਿਆ ਗਿਆ?
ਕੋਈ ਚੁੱਕ, ਕਈਆਂ ਨੰਗੇ ਪੈਰ ਵੀ ਸੀ, ਕੱਪੜੇ ਵੀ ਨਹੀਂ ਸੀ ਪਾਏ ਹੋਏ, ਐਂ ਨਿਕਲ ਗਿਆ।
ਓਹੋ। ਅੱਛਾ।
ਹਾਂ,
ਤੇ ਬਾਪੂ ਜੀ ਫਿਰ ਉੱਥੋਂ ਚੱਲ ਕੇ ਤੁਸੀਂ ਕਿੱਥੇ ਆਏ ਹੋ?
ਉੱਥੋਂ ਫਿਰ ਰਾਤ ਰਾਤ ਚੱਲੇ ਆਪਾਂ ਕਿ ਨਾ ਬਾਰਡਰ ਦੇ ਨੇੜੇ ਆ ਕੇ ਕੋਈ 2-4 ਕਿਲੋਮੀਟਰ ਮਗਰ ਰਹਿ ਗਏ ਬਾਰਡਰ ਤੋਂ, ਅਤੇ ਦਿਨ ਚੜ੍ਹ ਗਿਆ ਅਤੇ ਉੱਥੋਂ ਫਿਰ ਅਗਾਂਹ ਨਿਕਲ ਕੇ ਰਾਜੋ ਕੇ ਪਿੰਡ ਅਸੀਂ ਆਏ।
ਹੂੰ। ਠੀਕ ਹੈ। ਜਿਹੜਾ ਖੇਮਕਰਨ ਕੋਲ ਆ ਰਾਜੋਕੇ?
ਆਹੋ,
ਠੀਕ ਹੈ। ਰਾਜੋਕੇ ਆ ਗਏ।
ਆ ਰਾਜੋ ਕੇ ਆ ਗਏ।
ਤੇ
ਕੋਈ ਉੱਥੇ ਆ ਗਿਆ, ਕੋਈ ਹੋਰ ਪਿੰਡਾਂ 'ਚ ਆ ਗਿਆ, ਜਿਵੇਂ ਜਾਣ ਪਛਾਣ ਸੀ ਖਿੱਲਰ ਗਏ, ਆ ਖਿੱਲਰ ਗਏ।
ਜਾਣ ਪਛਾਣ ਜਾਂ ਰਿਸ਼ਤੇਦਾਰੀਆਂ ਸੀ। ਠੀਕ ਹੈ।
ਹਾਂ,
ਤੇ ਬਾਪੂ ਜੀ ਫਿਰ ਰਾਜੋਕਿਆਂ ਤੋਂ ਬਾਅਦ?
ਰਾਜੋ ਤੋਂ ਬਾਅਦ ਫਿਰ ਗਾਂਹ ਸਾਡੇ ਬਾਪੂ ਜੀ ਜਿਹੜੀ ਗਾਂਹ ਪਿੰਡਾਂ ਪੁੰਡਾਂ 'ਚ ਗਏ, ਮੁਸਲਮਾਨ ਪਿੰਡ ਪੜਤਾਲੇ ਕੀਤੇ, ਅਤੇ ਫਿਰ ਸਾਨੂੰ ਹਰੀਕਿਆਂ ਕੋਲ ਬੂਹ ਪਿੰਡ ਸੀ, ਇੱਥੇ ਲੈ ਆਏ।
ਹੂੰ। ਹਾਂਜੀ। ਠੀਕ ਹੈ।
ਇਹ ਪਿੰਡ ਖਾਲੀ ਸੀ, ਮੁਸਲਮਾਨਾਂ ਸੀ, ਅਸੀਂ ਇੱਥੇ ਆ ਕੇ ਬਹਿ ਗਏ ਅਤੇ ਮਹੀਨਾ ਇੱਥੇ ਬੈਠੇ।
ਠੀਕ ਹੈ ਜੀ। ਹੂੰ।
ਫਿਰ ਉਹਨਾਂ ਪੜਤਾਲ ਕੀਤੀ, ਫਿਰ ਅਸੀਂ ਇੱਥੇ ਆ ਕੋਟ ਈਸੇ ਖਾਂ ਕੋਲ ਦੌਲੇ ਵਾਲਾ ਆ ਗਿਆ, ਇੱਥੇ ਰਹੇ 2-4 ਮਹੀਨੇ ਇੱਥੇ ਰਹੇ।
ਅੱਛਾ। ਠੀਕ ਹੈ। ਹੂੰ।
ਫਿਰ ਉਹਨਾਂ ਪੜਤਾਲ ਕੀਤੀ ਅਤੇ ਫਿਰ ਅਸੀਂ ਗਾਂਹ ਨਾਭੇ 'ਚ ਭਾਈ ਰੂਪੇ ਚਲੇ ਗਏ।
ਅੱਛਾ।
ਉੱਥੇ ਸਾਨੂੰ ਜ਼ਮੀਨ ਲਾਟ ਹੋ ਗਈ, ਕੱਚੀ ਅਲਾਟਮੈਂਟ ਨਾਭੇ ਕੋਲ ਭਾਈ ਰੂਪਾ, ਉੱਥੇ ਸਾਨੂੰ ਅਲਾਟਮੈਂਟ ਹੋ ਗਈ।
ਨਾਭੇ ਕੋਲ? ਠੀਕ ਹੈ। ਅੱਛਾ ਜੀ। ਹੂੰ।
ਉੱਥੇ ਫਿਰ ਅਸੀਂ 2.5 ਸਾਲ ਰਹੇ।
ਠੀਕ ਹੈ।
2.5 ਸਾਲ ਤੋਂ ਬਾਅਦ ਫਿਰ ਪੱਕੀ ਅਲਾਟਮੈਂਟ ਹੋਈ ਇਸ ਪਿੰਡ Budimal 'ਚ,
Budimal ਤੁਹਾਨੂੰ ਪੱਕੀ ਅਲਾਟਮੈਂਟ ਹੋਈ ਹੈ।
ਪੱਕੀ ਅਲਾਟਮੈਂਟ ਇੱਥੇ ਹੋ ਗਈ ਅਤੇ ਫਿਰ ਅਸੀਂ ਇੱਥੇ ਆ ਗਏ।
ਠੀਕ ਹੈ। ਠੀਕ ਹੈ ਜੀ।
ਤੇ ਬਾਪੂ ਜੀ, ਇੱਥੇ Budimal ਦੇ ਵਿੱਚ ਉਦੋਂ ਕਿੱਦਾਂ ਦਾ ਮਾਹੌਲ ਸੀ ਜਦੋਂ ਤੁਸੀਂ ਇੱਥੇ ਆਏ ਹੋ?
ਉਦੋਂ ਬਹੁਤ ਮਾਹੌਲ ਮਾੜਾ ਸੀ, ਬਰਾਨ ਸੀ, ਖੁਸ਼ਕ ਸੀ, ਪਾਣੀ ਪੀਣ ਨੂੰ ਵੀ ਨਹੀਂ ਸੀ ਮਿਲਦਾ।
ਅੱਛਾ।
ਇੰਨਾ ਪਾਣੀ ਕੌੜਾ ਸੀ, ਥੱਲੇ ਜ਼ਮੀਨ ਦਾ ਪਾਣੀ ਕੌੜਾ ਸੀ ਤੇ ਪੀਣ ਨੂੰ ਵੀ ਨਹੀਂ ਮਿਲਦਾ ਸੀ।
ਠੀਕ ਹੈ।
ਛੱਪੜਾਂ ਛੁੱਪੜਾਂ ਤੋਂ ਭਰ ਕੇ ਲਿਆਉਣਾ।
ਹੂੰ।
ਕੋਈ ਕਿਵੇਂ। ਇੱਕ ਬਾਹਰ ਪਿੰਡੋਂ ਬਾਹਰ ਇੱਕ ਖੂਹੀ ਸੀ ਮੁਸਲਮਾਨਾਂ ਵੇਲੇ ਬਣੀ ਹੋਈ ਪੁਰਾਣੀ ਜੀ, ਉਹ ਸਾਫ਼ ਕੀਤੀ, ਉਹਦਾ ਪਾਣੀ ਠੀਕ ਸੀ।
ਅੱਛਾ। ਠੀਕ ਹੈ।
ਉਹ ਪਾਣੀ ਪੀਣ ਵਾਸਤੇ ਫਿਰ ਊਠਾਂ ਤੇ ਲੱਦ ਕੇ ਲਿਆਉਣਾ ਤੇ ਇਸ ਤਰ੍ਹਾਂ ਗੁਜ਼ਾਰਾ ਕਰਦੇ 2-2.5 ਸਾਲ।
ਅੱਛਾ। ਠੀਕ ਹੈ।
ਉਸ ਤੋਂ ਬਾਅਦ ਫਿਰ ਨਹਿਰ ਆ ਗਈ।
ਹੂੰ।
ਨਹਿਰ ਆਉਣ ਦੇ ਵਿੱਚ ਫਿਰ ਹੌਲੀ ਹੌਲੀ ਬਦਲਦਾ ਗਿਆ ਕੰਮ।
ਪਹਿਲਾਂ ਇਹ ਬਰਾਨੀ ਏਰੀਆ ਹੀ ਸੀ ਸਾਰਾ।
ਬਰਾਨੀ ਏਰੀਆ ਸੀ, ਪਾਣੀ ਪੀਣ ਨੂੰ ਨਹੀਂ ਸੀ ਮਿਲਦਾ।
ਪਹਿਲਾਂ ਤਾਂ ਉਹਦੇ ਬਾਪੂ ਜੀ ਇੱਥੋਂ ਸ਼ਾਇਦ ਸੜਕ ਵੀ ਇਕੱਲੀ ਬਰੂ ਵਾਲੇ ਨੂੰ ਹੀ ਜਾਂਦੀ ਸੀ ਕਿ ਇਹ ਵੀ ਕੱਚਾ ਰਸਤਾ ਹੀ ਸੀ ਉਦੋਂ?
ਨਹੀਂ, ਕੱਚਾ ਕੋਈ ਸੜਕ ਨਹੀਂ ਸੀ ਇਲਾਕੇ 'ਚ, ਇੱਕ ਵੀ ਨਹੀਂ ਸੀ।
ਠੀਕ ਹੈ। ਅੱਛਾ।
ਕੱਚਾ ਇਲਾਕਾ ਸਾਰਾ ਕੱਚਾ ਸੀ।
ਇਹ ਵੀ ਸਾਰਾ ਕੱਚਾ ਹੀ ਸੀ। ਤੇ ਬਾਪੂ ਜੀ ਫਿਰ ਉਦੋਂ ਜੇ ਸ਼ਹਿਰ ਸ਼ੁਰ ਜਾਣਾ ਹੁੰਦਾ ਤਾਂ ਲੋਕ ਕਿਵੇਂ ਪੈਦਲ ਹੀ ਜਾਂਦੇ ਸੀ?
ਪੈਦਲ ਤੁਰ ਕੇ ਜਾਂਦੇ ਸੀ, ਜਾਂ ਊਠਾਂ 'ਤੇ ਜਾਂ ਤੁਰ ਕੇ,
ਅੱਛਾ। ਜਾਂ ਊਠਾਂ ਤੇ ਜਾਂਦੇ ਸੀ ਜਾਂ ਤੁਰ ਕੇ ਜਾਂਦੇ ਸੀ।
ਤੁਰ ਕੇ ਜਾਂਦੇ ਸੀ।
ਠੀਕ ਹੈ। ਤੇ ਬਾਪੂ ਜੀ Budimal ਦੇ ਵਿੱਚ ਹੋਰ ਕਿਹੜੇ-ਕਿਹੜੇ ਪਿੰਡਾਂ ਦੇ ਪਰਿਵਾਰ ਬੈਠੇ ਆ ਫਿਰ ਆ ਕੇ ਵੰਡ ਤੋਂ ਬਾਅਦ?
ਇੱਥੇ ਬਾਹਲੇ ਤਾਂ ਹੈਗੇ ਨੇ ਰਾਈਆਂ ਦੇ ਸੀ ਤੇ ਪੰਜ ਚਾਰ ਘਰ ਹੈਗੇ ਨੇ ਕੜਿਆਲਾਂ ਦੇ, ਤੇ ਹੁਣ ਕੋਈ ਪੰਜ ਚਾਰ ਘਰ ਪਾਸੋਂ ਪਿੰਡਾਂ 'ਚੋਂ ਆ ਗਏ ਨੇ।
ਠੀਕ ਹੈ। ਹੂੰ। ਠੀਕ ਹੈ।
ਹਾਂ,
ਤੇ ਬਾਪੂ ਜੀ ਕਦੇ ਦੁਬਾਰਾ ਗੇੜਾ ਲੱਗਿਆ ਤੁਹਾਡਾ ਫਿਰ ਆਪਦੇ ਪਿੰਡ?
ਨਾ, ਬਿਲਕੁਲ ਨਹੀਂ ਲੱਗਿਆ।
ਅੱਛਾ। ਜੀ ਕਰਦਾ ਵੇਖਣ ਨੂੰ?
ਨਾ, ਆਪਣਾ ਨਹੀਂ ਕੀਤਾ ਐਵੇਂ ਕਹੇ ਆਪਾਂ ਜਾਣ ਪਛਾਣ ਹੀ ਕੋਈ ਨਹੀਂ ਸੀ, ਆਪਣਾ ਨਹੀਂ ਕੀਤਾ, ਛੋਟੇ ਬੱਚੇ ਸਾਂ ਤੇ ਨਹੀਂ
ਠੀਕ ਹੈ, ਵੀ ਦੁਬਾਰਾ ਨਾ ਕਦੇ ਸਬੱਬ ਬਣਿਆ ਤੇ ਨਾ ਕਦੇ ਸੋਚਿਆ ਹੀ ਜਾਣ ਬਾਰੇ।
ਨਾ ਬਣਿਆ ਤੇ ਨਾ ਗਏ। ਆਹ।
ਠੀਕ ਹੈ।